ਬੜੇ ਧਿਆਨ ਨਾਲ ਸੁਣਨਾ ਜਿਹੜੇ ਨਹੀਂ ਆਉਂਦੇ ਨਾ ਗੁਰਦੁਆਰੇ ਉਹਨਾਂ ਦਾ ਮਨ ਤੇ ਨਹੀਂ ਮੰਨਦਾ ਨਹੀਂ ਆਉਂਦੇ ਮੰਦਰ ਨਹੀਂ ਜਾਂਦੇ ਮਸਜਿਦ ਨਹੀਂ ਪੜਦੇ ਨਿਵਾਸ ਨਹੀਂ ਜਾਂਦੇ ਚਰਚ ਦੇ ਵਿੱਚ ਪ੍ਰੇਰਣ ਕਰਨ ਵਾਸਤੇ ਉਹਨਾਂ ਦਾ ਮਨ ਨਹੀਂ ਮੰਨਦਾ ਪਰ ਮੈਂ ਦਾਅਵੇ ਨਾਲ ਕਹਿੰਦਾ ਜਿਹੜੇ ਗੁਰਦੁਆਰੇ ਵੀ ਆਂਦੇ ਉਹਨਾਂ ਦਾ ਵੀ ਨਹੀਂ ਮੰਨਦਾ ਜੋ ਮੰਦਰਾਂ ਦੇ ਚ ਜਾਂਦੇ ਉਹਨਾਂ ਦਾ ਵੀ ਨਹੀਂ ਮੰਨਦਾ ਫਿਰ ਤੁਸੀਂ ਆਖੋਗੇ ਕਿ ਇਸ ਤਰ੍ਹਾਂ ਹੋਵੇਗਾ ਮਨ ਮੰਨਦਾ ਤਾਂ ਐ ਤੇ ਆਉਂਦੇ ਆਸੀਂ ਬਾਟ ਕਰਦੇ ਆਂ ਪੂਜਾ ਕਰਦੇ ਆਂ ਗੁਰਦੁਆਰੇ ਆਉਂਦੇ ਆਂ ਕਹਾਣੀ ਸੁਣਦੇ ਆਂ ਕੀਰਤਨ ਸੁਣਦੇ ਆਂ ਏ ਹੁਣ ਗੁਰੂ ਅਰਜਨ ਦੇਵ ਜੀ ਭਾਵ ਨਖਰੀ ਜੀ ਦੱਸਦੇ ਨੇ ਖੋਲ ਕੇ ਦੱਸਦੇ ਮਨ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਮੰਨਦਾ ਨਹੀਂ ਹੈ ਪ੍ਰਮਾਤਮਾ ਕੋਲੋਂ ਮੰਗਦਾ ਹੈ ਮਨ ਦਾ ਨਹੀਂ ਹੈ ਮੰਗਦਾ ਹੈ ਮੰਗਣ ਵਾਸਤੇ ਆਉਂਦਾ ਤੂੰ ਐ ਦੇ ਐ ਦੇ ਐ ਦੇ ਅਭਿ ਦੇ ਅਭਿ ਦੇ ਅਭਿ ਦੇ ਮੇਰੇ ਘਰ ਧਨ ਆ ਜਾਏ ਪੁੱਤਰ ਆ ਜਾਏ ਪ੍ਰਭਤਾ ਆ ਜਾਏ ਤੇ ਪ੍ਰਮਾਤਮਾ ਆਖੇ ਮੈਂ ਵੀ ਆ ਜਾਵਾਂ ਨਾ ਨਾ ਤੇਰੀ ਲੋੜ ਹੈ ਤੂੰ ਹੀ ਉੱਪਰ ਸੇ i oh,